ਜੀਵਨ ਮਰਨ ਦੇ ਵੱਖਰੇ ਢੰਗ ਸਾਡੇ, ਅਸੀਂ ਖਾਲਸੇ ਪਿਤਾ ਦਸ਼ਮੇਸ਼ ਦੇ ਹਾਂ। ਹਰ ਸਮੇਂ ਸਤਿਗੁਰੂ ਅੰਗ ਸੰਗ ਸਾਡੇ, ਹਰ ਸਮੇਂ ਸਤਿਗੁਰੂ ਅੰਗ ਸੰਗ ਸਾਡੇ। ਆਓ ਸਾਧ ਸੰਗਤ ਜੀ, ਦਾਸ ਦੀ ਝੋਲੀ 'ਚ ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਰਹਿਮਤ ਵਰਤ ਰਹੀ ਹੈ, ਗੁਰੂ ਕਲਗੀਧਰ ਪਾਤਸ਼ਾਹ ਜੀ ਦੀ। ਆਨੰਦ ਬਣਿਆ ਹੋਇਆ ਹੈ, ਸਮਾਂ ਬੰਨਿਆ ਹੋਇਆ ਹੈ, ਕਵੀ ਸਾਹਿਬਾਨਾਂ ਨੇ ਧੰਨਵਾਦ ਕਰਦੇ ਹਾਂ। ਸੋ ਬੇਨਤੀ ਹੈ ਭਾਈ ਦਰਸ਼ਨ ਸਿੰਘ ਮੂਲੋਵਾਲ, ਉਹਦੇ ਨਾਲ ਦੇ ਦੋ ਸਾਥੀ ਵਿਛੜ ਗਏ ਨੇ, ਮੇਜਰ ਸਿੰਘ ਤੇ ਤਾਰ ਸਿੰਘ। ਉਹ ਭਾਈ ਉਹਨਾਂ ਨੂੰ ਉਡੀਕਦੇ ਨੇ, ਜਿੱਥੇ ਵੀ ਕਿਤੇ ਆਵਾਜ਼ ਸੁਣਦੇ ਆ ਉਹਨਾਂ ਨੂੰ ਮਿਲ ਲੈਣ। ਦਰਸ਼ਨ ਸਿੰਘ ਮੂਲੋਵਾਲ, ਉਹਨਾਂ ਦੇ ਸਾਥੀ ਮੇਜਰ ਸਿੰਘ ਤੇ ਤਾਰ ਸਿੰਘ, ਜਿੱਥੇ ਵੀ ਭਾਈ ਆਵਾਜ਼ ਸੁਣਦੇ ਆ ਉਹਨਾਂ ਨੂੰ ਮਿਲ ਲੈਣ ਆ ਕੇ। ਸੋ ਬੇਨਤੀ ਆ ਭਾਈ, ਕਵੀ ਦਰਬਾਰ ਚੱਲ ਰਿਹਾ ਹੈ, ਸਤਿਗੁਰੂ ਜੀ ਦੀਆਂ ਰਹਿਮਤਾਂ ਵਰਤ ਰਹੀਆਂ ਨੇ। ਇੱਕ ਛੋਟਾ ਜਿਹਾ ਬੱਚਾ ਭਾਈ ਅਰਸ਼ਦੀਪ ਸਿੰਘ ਕਰਮਪੱਟੀ ਸ੍ਰੀ ਮੁਕਤਸਰ ਸਾਹਿਬ ਤੋਂ ਪਹੁੰਚੇ ਆ ਸਾਡੇ ਕੋਲ, ਜਿਨ੍ਹਾਂ ਨੇ ਆਪ ਜੀ ਨੂੰ ਤਕਰੀਬਨ ਦੋ ਤਿੰਨ ਮਿੰਟਾਂ ਦੇ ਵਿੱਚ ਜ਼ਫਰਨਾਮਾ, ਜੋ ਫਾਰਸੀ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਜਿੱਤ ਦੀ ਚਿੱਠੀ ਔਰੰਗਜ਼ੇਬ ਨੂੰ ਲਿਖੀ ਸੀ, ਉਹਨਾਂ ਨੇ ਮੂੰਹ ਜ਼ਬਾਨੀ ਤੁਹਾਨੂੰ ਫਾਰਸੀ ਦੇ ਵਿੱਚ ਹੀ ਸੁਣਾਉਣਾ ਹੈ। ਇਹ ਤਾਂ ਕਰਕੇ ਬੱਚਿਆਂ ਨੂੰ ਟਾਈਮ ਦੇ ਰਹੇ ਆ ਕਿਉਂਕਿ ਇਹਨਾਂ ਨੇ ਹੀ ਵੱਡੇ ਹੋ ਕੇ ਵਿਦਵਾਨ ਬਣ ਕੇ ਇਹਨਾਂ ਸਟੇਜਾਂ ਦਾ ਸ਼ਿੰਗਾਰ ਬਣਨਾ ਹੈ। ਸੋ ਇਸ ਕਰਕੇ ਬੱਚਿਆਂ ਨੂੰ ਟਾਈਮ ਦੇ ਰਹੇ ਆ ਸਮਾਂ। ਬੱਚਾ ਅਰਸ਼ਦੀਪ ਸਿੰਘ ਕਰਮਪੱਟੀ ਸ੍ਰੀ ਮੁਕਤਸਰ ਸਾਹਿਬ ਤੋਂ ਪਹੁੰਚਿਆ ਹੈ। ਹਾਂਜੀ, ਆਜੋ ਪਿਆਰੇ ਬੱਚੇ। ਸਤਿਕਾਰ ਦੇ ਨਾਲ ਬੱਚੇ ਤੋਂ ਆਪਾਂ ਜ਼ਫਰਨਾਮਾ ਦਾ ਜਿਹੜਾ ਸ਼ਰਵਣ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਾਰੇ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਫਰਨਾਮਾ ਪਾਤਸ਼ਾਹੀ ਦਸਵੀਂ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ੇ ਰਾਜ਼ਕ ਰਹਾ ਕੁਨ ਰਹੀਮ, ਅਮਾ ਬਖਸ਼ ਬਖਸ਼ਿੰਦੇ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇ ਹੋ ਦਿਲ ਪਜ਼ੀਰ, ਸਹਿਨ ਸਾਹੇ ਖੂਬੀ ਦੇ ਹੋ ਰਹਿ ਨਮੂ, ਕੇ ਬੇਗੋਨੋ ਬੇਚੋਨੋ ਚੁਨ ਬੇਬੇ ਨਮੂ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ, ਖੁਦਾਵੰਦ ਬਖਸ਼ਿੰਦੀਏ ਐਸੋ ਅਰਸ, ਜਹਾਂ ਪਾਕ ਜੀ ਰਸਤ ਜ਼ਾਹਿਰ ਜ਼ਹੂਰ, ਅਮੀਦ ਅਹਿਦ ਹਮਚੋ ਹਾਜ਼ਰ ਹਜ਼ੂਰ, ਅਤਾ ਬਖਸ਼ੋ ਪਾਕ ਪਰਵਰਦੀਗਾਰ, ਰਹੀਮ ਅਸਤ ਰੋਜ਼ੀ ਦਹਿਦ ਹਰ ਦਿਆਰ, ਕੇ ਸਾਹਿਬ ਦਿਆਰ ਅਸਤ ਆਜ਼ਮ ਅਜ਼ੀਮ, ਕੇ ਹੁਸਨ ਜਮਾਲ ਅਸਤ ਰਹੀਮ ਕੇ ਸਾਹਿਬ ਸ਼ਊਰ ਅਸਤ ਆਜ਼ਦ ਨਵਾਜ਼, ਗਨੀ ਬੁਲ ਪਰਸਤੋ ਗਨੀ ਮੁਲ ਗੁਦਾਜ, ਸ਼ਰੀਅਤ ਪਰਸਤੋ ਫਜ਼ੀਲਤ ਮਆਬ, ਹਕੀਕਤ ਸਨਾਸੋ ਨਬੀ ਕਿਤਾਬ, ਕੇ ਦਾਨਸ ਪਯੂ ਅਸਤ ਸਾਹਿਬ ਸ਼ਊਰ, ਹਕੀਕਤ ਸਨਾਸਤ ਜ਼ਾਹਿਰ ਜ਼ਹੂਰ, ਸੀਨਾ ਸੰਦੀਏ ਇਲਮੋ ਆਲਮ ਖੁਦਾਏ, ਕਸਾ ਇੰਦੀਏ ਕਾਰੇ ਆਲਮ ਕੁਸ਼ਾਏ, ਗੁਜ਼ਾਰੰਦੀਏ ਕਾਰੇ ਆਲਮ ਕਬੀਰ, ਸਨਾਸੰਦੀਏ ਇਲਮੋ ਆਲਮ ਅਮੀਰ, ਮਰਾ ਇਤਬਾਰੇ ਬਰੀ ਕਸਮੇ ਨੀਸ, ਕੇ ਇੱਜ਼ਤ ਗਵਾ ਅਸਤੇ ਯਦਾ ਯਕੀਜ਼ਤ, ਨ ਕਤਰ ਮਰਾ ਇਤਬਾਰੇ ਬਾਰੋਸ, ਕੇ ਬਖਸ਼ੀਓ ਦੀਵਾ ਹਮੈ ਕਿਜ ਭਗੋਸ, ਕਸੀ ਕੋਲੇ ਕੁਰਵਾ ਕੋ ਨਦ ਇਤਬਾਰ, ਹਮਾਰੂ ਦੇ ਆਖਰ ਸਵਦ ਮਰਦ ਖਵਾਰ, ਹਮਾਰਾ ਕਸੇ ਸਾਇਆ ਆਇਤ ਬੇਜ਼ੇਰ, ਭਰੋ ਦਸਤ ਦਾਰਦ ਨ ਜਾਗੋ ਦਲੇਰ, ਕੈਸੀ ਪੁਸ਼ਤ ਉਫਤਤ ਪਸੇ ਸੇਰ ਨਰ, ਨਗੀਰਤ ਬੁਜ਼ੋ ਮਿਸੋ ਆਹੂ ਗੁਜਰ, ਕਸਮ ਮੁਸਫੇ ਖੁਦੀ ਗਰੀ ਖੁਰਮ, ਨਫੋਜ਼ੇ ਅਜ਼ੀਜ਼ਮ ਰਾਸਮ ਅਫਗਨਮ, ਗੁਰੋ ਸੰਚਕਾਰੀ ਕੋ ਨ ਚਲਨ, ਕੇ ਦਲਕ ਬਗਯਤ ਬਰੋ ਬੀ ਖਬਰ, ਕੇ ਪੈਮਾਸ਼ੀ ਕਨ ਬੇਦ ਰੰਗ ਆਮੇਦਨ, ਮੈਂ ਆਤੇ ਗੋਤੀ ਰੋ ਤੁਫੰਗ ਆਮੇਦਨ, ਬਲਾਚਾਰ ਗੀਦਰ ਮੈਂ ਆਮੇਦਨ, ਬਤਦਬੀਰ ਤੀਰੋ ਕਮਾ ਆਮੇਦਨ, ਚੁਕਾਰਜ ਹਮੈ ਹੀਲਤੀ ਦਰ ਗੁਜਸ਼, ਹਲਾਲਸਤ ਬੁਰਦਨ ਬਸ਼ਮਸ਼ੀਰ ਦਤ, ਚੇ ਕਸਮੇ ਕੁਰਾਮਨ ਕੁਨਮ ਇਤਬਾਰ, ਵਗਰਨਾ ਤੋ ਗੁਈ ਮਨ ਇਨਰਾ ਚੇਕਾਰ, ਨਾਦਾਨਮ ਕੇ ਈ ਮਰਦ ਰੂਬਾਈ ਪੀਰ, ਦਿਗਰ ਹਰਗਿਜ਼ ਰਾ ਨਯਾਯਮ ਬਹੀਰ, ਹਰਾ ਕਸ ਕੇ ਕੋਲੇ ਕੂਰਾ ਆਇਦਸ, ਨਜਦ ਬਸਤਨੋ ਕੁਸਤਨੋ ਬਾਇਦਸ, ਬਰੰਗੇ ਮਗਸ਼ੀਆ ਪੋਸਾ ਮਦਨ, ਬਯਕ ਬਾਰਗੀ ਕਰ ਖਰੋਸਾ ਮਦਨ, ਹਰਾ ਕਸਤੇ ਦੀਵਾਰ ਆਮਦ ਬਰੂ, ਬੇਖੁਰਦਨ ਯਕੇ ਤੀਰ ਸ਼ੁੱਗਰ ਕੇ ਖੂ, ਕੇ ਬੀਰੂ ਨੇ ਆਮਦ ਕਸੇ ਜਾ ਦੀਵਾਰ, ਨਾ ਖੁਰਦਨ ਤੀਰੋ ਨਾ ਗੁਸਤਨ ਖਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬੜਾ ਪਿਆਰਾ ਬੱਚਾ ਹੈ, ਗੁਰੂ ਕਲਗੀਧਰ ਪਾਤਸ਼ਾਹ ਜੀ ਇਹਨਾਂ ਤੇ ਆਪ ਵਰਤਦੇ ਆ। ਇੱਕ ਜਕਾਰਾ ਸਾਰੇ ਕਿਰਪਾ ਕਰੋ, ਹਾਜ਼ਰੀ ਲਵਾਓ। ਬੋਲੇ ਸੋ।